kaml kaur ਉਰਫ ਕੰਚਨ ਕੁਮਾਰੀ ਨਾਲ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕਰ ਰਹੇ ਹਾਂ। ਇਹ ਤਸਵੀਰ Surleen ਕੌਰ, ਜੋ ਕਿ social media ਤੇ ਕਾਫੀ ਵਾਇਰਲ ਹੈ, social media ਤੇ ਕਾਫੀ ਐਕਟਿਵ ਹੈ, ਉਸਦੇ ਵੱਲੋਂ ਆਪਣੇ social media ਅਕਾਊਂਟ ਤੇ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਸਨੇ ਲਿਖਿਆ ਹੈ ਕਿ ਪੰਜਾਬ ਦੇ ਲੋਕ ਹੁਣ ਬੇਵਕੂਫ ਨਹੀਂ ਰਹੇ, ਮੈਂ ਨਕਲੀ ਲੋਕਾਂ ਦੇ ਖਿਲਾਫ ਸੀ, ਹਾਂ ਤੇ ਰਹਾਂਗੀ। ਕਮਲ ਨੂੰ ਕਿਸੇ ਨੇ ਅਸ਼ਲੀਲਤਾ ਲਈ ਨਹੀਂ ਮਾਰਿਆ। ਅਜੇ ਬਹੁਤ ਕੁਝ ਆ ਮੇਰੇ ਕੋਲ, ਸਭ ਰਿਕਾਰਡਿੰਗਾਂ ਨੇ ਉਸਦੀਆਂ, ਜੋ ਜੋ ਉਹ ਦੱਸਦੀ ਸੀ। ਮੈਂ ਕਦੇ ਕਿਸੇ ਤੋਂ ਨਾ ਡਰਦੀ ਸੀ ਤੇ ਨਾ ਡਰਨਾ। ਮੈਂ ਸੱਚੇ ਲੋਕਾਂ ਦੀ ਹਮੇਸ਼ਾ ਰਿਸਪੈਕਟ ਕੀਤੀ ਤੇ ਰਿਸਪੈਕਟ ਕਰਦੀ ਹਾਂ। ਇਹ ਪੋਸਟ ਜਿਹੜੀ ਹੈ Surleen ਕੌਰ ਦੇ ਵੱਲੋਂ ਉਸਦੇ ਅਕਾਊਂਟ ਤੇ ਸਾਂਝੀ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ Surleen ਕੌਰ ਅਤੇ ਕੰਚਨ ਕੁਮਾਰੀ ਦੀ ਜਿਹੜੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਸੀ, ਉਸ ਦੀਆਂ ਰਿਕਾਰਡਿੰਗਾਂ ਵੀ Surleen ਕੌਰ ਨੇ ਸਾਂਝੀਆਂ ਕੀਤੀਆਂ ਨੇ, ਜਿਸ ਨੂੰ ਤੁਸੀਂ ਖੁਦ ਸੁਣ ਸਕਦੇ ਹੋ।
ਗਿਆਰਾਂ ਵੱਜ ਕੇ ਪੰਤਾਲੀ ਮਿੰਟ 'ਤੇ ਮੈਂ ਆਪਣੇ ਡਾਇਰੈਕਟਰ ਨੂੰ ਮਨਾ ਕੀਤਾ ਕਿ ਮੈਂ ਹੁਣ ਤੇਰੇ ਨਾਲ ਕੰਮ ਨਹੀਂ ਕਰਨਾ। ਤੇ ਦਸ ਮਿੰਟ ਬਾਅਦ ਬਾਬੇ ਦੇ ਸਟੋਰੀ ਪੈ ਗਈ ਕਿ ਬਾਈ ਹੁਣ ਇਹ ਕੁੜੀ ਨੂੰ ਜੀ ਕਰੋ ਰਿਪੋਰਟਾਂ, ਇਹ ਕੁੜੀ ਗੰਦ ਪਾਉਂਦੀ, ਇਹ ਕੁੜੀ ਇਹ, ਕੁੜੀ ਉਹ। ਬਾਰਾਂ ਵਜੇ ਯਾਦ ਆ ਗਿਆ ਬਾਬਾ ਜੀ ਨੂੰ। ਹੈਂ, ਮੈਂ ਮਿਲ ਕੇ ਵੀ ਆਈ ਇਹਨਾਂ ਨੂੰ ਬਕਾਇਦਾ ਬਾਬਾ ਜੀ ਨੂੰ, ਠੀਕ ਆ। ਇਹ ਕਹਿੰਦੇ ਮੇਰੇ ਤੋਂ ਪਹਿਲੀ ਵਾਰ ਗਲਤੀ ਹੋ ਗਈ, ਤੇਰੇ ਨਾਲ ਨਹੀਂ ਕਰਨਾ ਚਾਹੀਦਾ ਇਹੋ ਜਿਹਾ, ਬਟ ਨਹੀਂ, ਮਤਲਬ ਮੈਨੂੰ ਲੱਗਦਾ ਸਾਰੇ ਮਿਲੇ ਹੈਗੇ ਆ, ਮਤਲਬ ਖਤਮ ਕਰਨ ਲੱਗੇ ਹੋਏ ਆ ਕਿ ਹਾਂ ਇਹ ਖਤਮ ਹੋ ਜੇ, ਮਰ ਜੇ ਇਹ, ਠੀਕ ਆ। ਮੈਨੂੰ ਪੂਰਾ ਡਿਪਰੈਸ਼ਨ 'ਚ ਪਾਇਆ ਹੋਇਆ, ਬਟ ਮੈਂ ਇਕੱਲੀ ਨਹੀਂ ਮਰੂੰਗੀ ਬਾਈ, ਮੈਂ ਤਾਂ ਲੈ ਕੇ ਜਾਊਂਗੀ ਦੋ ਚਾਰ ਨੂੰ, ਇੱਦਾਂ ਥੋੜ੍ਹੀ ਨਾ।
ਤੇ ਇਹਨਾਂ ਰਿਕਾਰਡਿੰਗਾਂ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਕੰਚਨ ਕੁਮਾਰੀ ਨੇ ਦੱਸਿਆ ਹੈ ਕਿ ਉਸਨੇ ਜਦੋਂ ਆਪਣੇ ਡਾਇਰੈਕਟਰ ਨਾਲ ਕੰਮ ਕਰਨ ਤੋਂ ਮਨਾ ਕਰ ਦਿੱਤਾ ਤਾਂ ਉਸ ਨੂੰ ਅਸ਼ਲੀਲਤਾ ਦੇ ਪੱਖੋਂ ਜਿਹੜਾ ਜ਼ਿਆਦਾ social media ਤੇ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸਨੇ ਇਹਨਾਂ ਰਿਕਾਰਡਿੰਗਾਂ ਦੇ ਵਿੱਚ ਇਹ ਵੀ ਕਿਹਾ, ਜਿਸ ਬਾਰੇ ਤੁਸੀਂ ਸੁਣ ਸਕਦੇ ਹੋ ਕਿ ਉਹ ਕਾਫੀ ਡਿਪਰੈਸ਼ਨ ਦੇ ਵਿੱਚ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਆਡੀਓਜ਼ ਅਤੇ ਫੋਟੋਜ਼ ਜਿਹੜੀਆਂ ਨੇ Surleen ਕੌਰ ਦੇ ਵੱਲੋਂ social media ਤੇ ਵਾਇਰਲ ਕੀਤੀਆਂ ਗਈਆਂ ਨੇ, ਤਾਂ ਉਹਨੇ ਕਿਹਾ ਹੈ ਕਿ ਅਸਲ ਵਜ੍ਹਾ ਜਿਹੜੀ ਹੈ ਉਸ ਨੂੰ ਮਾਰਨ ਦੀ ਅਸ਼ਲੀਲਤਾ ਨਹੀਂ ਹੈ, ਇਸ ਦੀ ਵਜ੍ਹਾ ਕੁਝ ਹੋਰ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਰਿਕਾਰਡਿੰਗਾਂ ਜਿਹੜੀਆਂ ਇਸ ਦੇ ਕਤਲ ਦੇ ਮਾਮਲੇ ਦੇ ਨਾਲ ਜੁੜੀਆਂ ਹੋ ਸਕਦੀਆਂ ਨੇ ਤੇ ਇਹ ਵੱਡੇ ਖੁਲਾਸੇ ਕਰ ਸਕਦੀਆਂ ਨੇ।